ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਅਪਡੇਟ ਆ ਗਈ ਸਾਹਮਣੇ, ਜਿਹਦੇ ਵਿੱਚ ਇੱਕ ਭਾਰਤ ਦੇਸ਼ ਦੇ ਕੇਰਲ ਸੂਬੇ ਦੀ ਇੱਕ ਕੁੜੀ ਆ ਜਿਹਦਾ ਨਾਮ ਨਮੀਸ਼ਾ ਪ੍ਰਿਆ, ਜਿਹਨੂੰ ਕਿ ਫਾਂਸੀ ਦਾ ਆਰਡਰ ਸੁਣਾ ਦਿੱਤਾ ਗਿਆ। ਕਿਉਂਕਿ ਮਾਮਲਾ ਕੀ ਆ, ਪੂਰੀ ਖਬਰ ਸੁਣਾਉਣੇ ਆ ਵੀ ਇਸ ਕੁੜੀ ਨੂੰ ਫਾਂਸੀ ਕਿਉਂ ਦਿੱਤੀ ਜਾਂਦੀ ਆ। ਪਹਿਲਾਂ ਖਬਰ ਸੁਣਾਵਾਂਗੇ ਜੋ ਸਰਵਨ ਸਿੰਘ ਟਹਿਣਾ, ਤੇ ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਖਬਰਾਂ ਦੋ ਸੁਣਾਵਾਂਗੇ, ਬਣੇ ਰਹੋ ਚੈਨਲ। ਦਰਬਾਰ ਸਾਹਿਬ ਨੂੰ ਬੰਬ ਧਮਾਕੇ ਨਾਲ ਉਡਾਉਣ ਦੀ ਇੱਕ ਧਮਕੀ ਆਉਂਦੀ, ਉਹ ਖਬਰ ਵੀ ਸੁਣਾਵਾਂਗੇ। ਚੈਨਲ ਤੇ ਬਣੇ ਰਹੋ। ਤਾਂ ਪਹਿਲਾਂ ਇਹ ਖਬਰ ਸੁਣੋ, ਫਿਰ ਕਰਦੇ ਆ ਵਿਚਾਰ ਸਾਂਝੇ।
ਹੁਣ ਤੋਂ ਕੁਝ ਘੰਟਿਆਂ ਬਾਅਦ ਯਮਨ ਦੀ ਰਾਜਧਾਨੀ ਸਨਾ ਦੇ ਵਿੱਚ ਭਾਰਤ ਦੇ ਕੇਰਲ ਸੂਬੇ ਦੀ ਇੱਕ ਕੁੜੀ ਆ, ਇੱਕ ਔਰਤ ਆ, ਉਹਦਾ ਨਾਂ ਹੈਗਾ ਜੀ ਨਿਮਿਸ਼ਾ ਪ੍ਰਿਆ, ਉਹਨੂੰ ਫਾਂਸੀ ਦੇ ਦਿੱਤੀ ਜਾਣੀ ਆ। ਇਸ ਵੇਲੇ ਉਹ ਜੇਲ੍ਹ ਦੇ ਵਿੱਚ ਆ। ਉਹਦੀਆਂ ਅੱਖਾਂ ਦੇ ਵਿੱਚੋਂ ਵਾਰ-ਵਾਰ ਅੱਥਰੂ ਡੁੱਲਦੇ ਆ। ਜੇਲ੍ਹ ਦੇ ਵਿੱਚੋਂ ਹੀ ਉਹ ਆਪਦੇ ਘਰ ਵਾਲੇ ਦੇ ਨਾਲ WhatsApp ਦੇ ਉੱਤੇ ਸੰਪਰਕ ਦੇ ਵਿੱਚ ਹੈ। ਉਹਦੇ ਵੱਲੋਂ ਬਚਣ ਦੀ ਕੋਸ਼ਿਸ਼ ਬੜੀ ਕੀਤੀ ਗਈ, ਟੱਬਰ ਦੇ ਵੱਲੋਂ ਬਚਾਉਣ ਦੀ ਬੜੀ ਕੋਸ਼ਿਸ਼ ਕੀਤੀ ਗਈ, ਪਰ ਉਹ ਬਚ ਨਹੀਂ ਸਕੂਗੀ। ਹੁਣ ਤੋਂ ਕੁਝ ਕੁ ਘੰਟਿਆਂ ਬਾਅਦ ਇਹ ਖਬਰ ਆ ਜਾਣੀ ਆ, ਯਾਨੀ ਕਿ 16 ਤਰੀਕ ਨੂੰ, ਹੁਣ ਤੋਂ ਕੁਝ ਘੰਟਿਆਂ ਬਾਅਦ 16 ਜੁਲਾਈ ਨੂੰ ਯਮਨ ਦੇ ਸਮੇਂ ਦੇ ਮੁਤਾਬਕ ਉਹਨੂੰ ਸਵੇਰ ਦੇ ਵੇਲੇ ਫਾਂਸੀ ਲਾ ਦਿੱਤਾ ਜਾਣਾ, ਉਹਨੂੰ ਫਾਹੇ ਟੰਗ ਦਿੱਤਾ ਜਾਣਾ। ਕਾਰਨ ਕੀ ਆ? ਨਮੀਸ਼ਾ ਪ੍ਰਿਆ ਦਾ ਐਸਾ ਕਿਹੜਾ ਕਸੂਰ ਆ, ਉਹਨੇ ਕਿਹੜਾ ਗੁਨਾਹ ਕੀਤਾ ਜਿਹਦੇ ਕਰਕੇ ਉਹਨੂੰ ਫਾਂਸੀ ਦੇ ਤਖਤੇ ਦੇ ਉੱਤੇ ਲਮਕਾਇਆ ਜਾ ਰਿਹਾ ਜਾਂ ਲਮਕਾ ਦਿੱਤਾ ਜਾਣਾ? ਇਹ ਜਿਹੜੀ ਸਮੁੱਚੀ ਕਹਾਣੀ ਆ, ਇਹ ਭਾਰਤ ਦੇ ਵਿੱਚੋਂ ਪ੍ਰਵਾਸ ਦੀ ਇੱਛਾ ਪਾਲਣ ਵਾਲੇ ਨੌਜਵਾਨਾਂ, ਆਪਦੀ ਬੇਰੁਜ਼ਗਾਰੀ ਦੇ ਨਾਲ ਲੜ ਰਹੇ, ਰੁਜ਼ਗਾਰ ਦੀ ਭਾਲ ਦੇ ਵਿੱਚ ਜਾਂਦੇ ਮੁੰਡੇ ਕੁੜੀਆਂ, ਉਹਨਾਂ ਦੇ ਵੱਲੋਂ ਜਿਹੜੇ ਪੈਰ ਲਾਉਣ ਦੇ ਲਈ ਤਰੀਕੇ ਵਰਤੇ ਜਾਂਦੇ ਆ, ਉਹਦੀ ਉਦਾਹਰਨ ਆ।
ਜਿਹੜਾ ਕਿ ਇਸ ਪਰਿਵਾਰ ਦਾ ਕਹਿਣਾ ਇਹ ਆ ਵੀ ਸਾਨੂੰ ਜਿਹੜੇ ਇਹ ਕੁੜੀ ਵੱਲੋਂ 1 ਮਿਲੀਅਨ ਡਾਲਰ ਦਾ ਆਫਰ ਦਿੱਤਾ ਜਾਂਦਾ, ਯਾਨੀ ਕਿ ਵੀ ਲਾਲਚ ਦਿੱਤਾ ਜਾਂਦਾ ਵੀ ਜਿਹੜਾ ਇਹ ਨੌਜਵਾਨ ਮਰਦਾ ਵੀ ਤੁਹਾਨੂੰ 1 ਮਿਲੀਅਨ ਡਾਲਰ ਦੇ ਦੇਵਾਂਗੇ ਤੇ ਵੀ ਇਹ ਜਿਹੜਾ ਕੇਸ ਆ ਤਾਂ ਇਹ ਰੋਕ ਦਿੱਤਾ ਜਾਵੇ ਇੱਥੇ ਹੀ, ਵੀ ਕਹਿਣ ਦਾ ਮਤਲਬ ਮੈਨੂੰ ਮਾਫ ਕਰ ਦਿੱਤਾ ਜਾਵੇ। ਪਰ ਹੁਣ ਇਹ ਪਰਿਵਾਰ ਦਾ ਕਹਿਣਾ ਇਹ ਆ ਵੀ ਸਾਨੂੰ ਕੋਈ ਧਨ ਦੌਲਤ ਦਾ ਨਹੀਂ, ਸਾਨੂੰ ਵੀ ਸਾਡੀ ਜਿਹੜੇ ਨੌਜਵਾਨ ਦੀ ਮੌਤ ਹੋਈ, ਅਸੀਂ ਵੀ ਇਹ ਜਿਹੜੀ ਨਿਮਿਸ਼ਾ ਪ੍ਰਿਆ ਇਹਨੂੰ ਮਰਦਾ ਦੇਖਣਾ ਚਾਹੁੰਦੇ ਆ, ਵੀ ਸਾਨੂੰ ਪੈਸੇ ਤਾਂ ਕੋਈ ਮਤਲਬ ਨਹੀਂ। ਤਾਂ ਇਹਦੀ ਵੀ ਜ਼ਿੰਦਗੀ ਕਹਿਣ ਦਾ ਮਤਲਬ ਐਸੇ ਲੋਟ ਹੀ ਜਿਵੇਂ ਸਾਡੇ ਨੌਜਵਾਨ ਇੱਕ ਕੜੀ ਵਰਗਾ ਗੱਭਰੂ ਘਰੋਂ ਗਿਆ, ਤਾਂ ਇਹਨੂੰ ਵੀ ਮੌਤ ਦੀ ਸਜ਼ਾ ਮੌਤ ਹੋਣੀ ਚਾਹੀਦੀ ਆ। ਤੇ ਪਰ ਹੁਣ ਇਹ ਕੱਲ੍ਹ ਨੂੰ 16 ਜੁਲਾਈ ਨੂੰ ਇਹਨੂੰ ਫਾਂਸੀ ਦਾ ਆਰਡਰ ਜਿਹੜਾ ਉਧਰਲੇ ਦੇਸ਼ ਬੰਨੀਓ ਜਿਵੇਂ ਹੁੰਦਾ ਤਾਂ ਉਹਦਾ ਸੁਣਾ ਦਿੱਤੀ ਗਈ ਸਜ਼ਾ। ਤੇ ਹੁਣ ਬਈ ਇਹਦੀ ਜ਼ਿੰਦਗੀ ਉਹਨਾਂ ਦੇ ਉਹ ਘਰ ਵਾਲੇ ਪਰਿਵਾਰ ਦੇ ਹੱਥ ਦੇ ਵਿੱਚ ਆ ਜਿਨ੍ਹਾਂ ਦਾ ਇਹ ਨੌਜਵਾਨ ਪੁੱਤ ਮਰਿਆ ਗਾ। ਇਹਨਾਂ ਨੇ 1 ਮਿਲੀਅਨ ਡਾਲਰ ਦਾ ਲਾਲਚ ਵੀ ਦੇ ਦਿੱਤਾ ਗਿਆ, ਪਰ ਉਹ ਪਰਿਵਾਰ ਨਾਲ ਨਹੀਂ ਸਾਫ਼ ਇਨਕਾਰ ਕਰਤਾ ਉਸ ਪਰਿਵਾਰ ਨੇ। ਤੇ ਹੁਣ ਇੱਕ ਖਬਰ ਹੋਰ ਸੁਣਾਉਣ ਜਾ ਰਹੇ ਹਾਂ ਤੁਹਾਨੂੰ, ਜਿਹੜਾ ਦਰਬਾਰ ਸਾਹਿਬ ਨੂੰ ਇੱਕ ਧਮਕੀ ਮਿਲਦੀ ਆ ਕੋਈ ਅਣਪਛਾਤੇ ਬੰਨੀਓ, ਜਿਵੇਂ ਆਪਾਂ ਕਹਦੇ ਅਕਸਰ ਆਪਣੇ ਪੰਜਾਬ ਦੇ ਵਿੱਚ ਘਟਨਾਵਾਂ ਹਰ ਰੋਜ਼ ਹੀ ਵਾਪਰ ਰਹੀਆਂ। ਤੇ ਪਰ ਹੁਣ ਇਹ ਦਰਬਾਰ ਸਾਹਿਬ ਨੂੰ ਬੰਬ ਧਮਾਕੇ ਨਾਲ ਉਡਾਉਣ ਦੀ ਧਮਕੀ ਦਿੱਤੀ ਜਾਂਦੀ ਆ, ਜੇ ਕਹਿ ਦਈਏ ਆਪਾਂ ਕੋਸ਼ਿਸ਼ ਕੀਤੀਆਂ ਜਾਂਦੀਆਂ ਵੀ ਹਰ ਰੋਜ਼ ਦੀਆਂ ਇਹ ਖਬਰਾਂ ਪੰਜਾਬ ਦੇ ਵਿੱਚ। ਜੇ ਗੱਲ ਕਰੀਏ ਪੰਜਾਬ ਪੁਲਿਸ ਦੇ, ਕਿਤੇ ਪੰਜਾਬ ਦੇ ਨੌਜਵਾਨਾਂ ਨਾਲ ਐਨਕਾਊਂਟਰ ਕਰ ਦਿੰਦੇ ਆ, ਕਿਤੇ ਫੇਕ ਐਨਕਾਊਂਟਰ ਸਾਬਤ ਹੁੰਦੇ ਆ, ਕਿਤੇ ਬੇਦੋਸ਼ਾਂ ਨੂੰ ਮਾਰ ਦਿੱਤਾ ਜਾਂਦਾ। ਜਿਵੇਂ ਗੱਲ ਕਰੀਏ ਨਰਿੰਦਰਦੀਪ, ਜਸਪ੍ਰੀਤ ਮਾਮਲਾ ਤੇ ਜੇ ਗੱਲ ਕਰੀਏ ਕਰਨ ਮਾਮਲਾ, ਕਈ ਘਟਨਾਵਾਂ ਵਾਪਰ ਰਹੀਆਂ ਪੰਜਾਬ ਦੇ ਵਿੱਚ। ਆ ਪਿੱਛੇ ਜਿਹਾ ਤੁਸੀਂ ਦੇਖਿਆ 5-7 ਦਿਨ ਪਹਿਲਾਂ, 5-7 ਦਿਨ ਨਹੀਂ, ਆ ਕੋਈ 10-20 ਦਿਨ ਪਹਿਲਾਂ ਲੱਖਾ ਸਿੰਘ ਸਿਧਾਣਾ ਤੇ ਇੱਕ ਅਟੈਕ ਹੋ ਜਾਂਦਾ ਪੰਜਾਬ ਪੁਲਿਸ ਦਾ। ਤਾਂ ਉਹ ਤੁਸੀਂ ਹੁਣ ਦੇਖਿਆ ਹੀ ਕੱਲ੍ਹ ਤਪਾ ਮੰਡੀ ਦੇ ਵਿੱਚ ਜਿਹੜਾ ਇੱਕ ਧਰਨਾ ਲੱਗਦਾ ਤੇ ਉੱਥੇ ਅਮਿਤੋਜ ਮਾਨ, ਭਾਨਾ ਸਿੱਧੂ ਤੇ ਜੋ ਲੱਖਾ ਸਿੰਘ ਸਿਧਾਣਾ ਪਹੁੰਚਦੇ ਆ, ਬਾਬਾ ਰਾਜਾ ਰਾਜ ਸਿੰਘ, ਸਾਰੇ ਜਿੰਨੇ ਵੀ ਕੋਈ ਪੀੜਤ ਪਰਿਵਾਰ ਸੀ, ਜਿਵੇਂ ਨਰਿੰਦਰਦੀਪ ਪਰਿਵਾਰ ਤੇ ਕਰਨਲ ਪਰਿਵਾਰ, ਬਾਬਾ ਰਾਜਾ ਰਾਜ ਸਿੰਘ, ਡੱਲੇਵਾਲ, ਵੱਡੇ ਵੱਡੇ ਜਥੇਦਾਰੀਆਂ, ਕਿਸਾਨ ਆਗੂ ਪਹੁੰਚਦੇ ਆ। ਤੇ ਪਰ ਮਾਮਲੇ ਹੁਣ ਇਹ ਆ ਵੀ ਦਿਨ ਬ ਦਿਨ ਘਟਨਾ ਵਾਪਰ ਰਹੀਆਂ ਸਾਡੇ ਪੰਜਾਬ ਦੇ ਵਿੱਚ। ਹੁਣ ਜਿਹੜੀ ਇਹ ਧਮਕੀ ਦਰਬਾਰ ਸਾਹਿਬ ਨੂੰ ਧਮਕੀ ਦਿੱਤੀ ਗਈ ਹੈ ਕਿਸੇ ਅਣਪਛਾਤੇ ਬੰਨੀਓ, ਕਹਿਣ ਦਾ ਮਤਲਬ ਕੋਈ ਹੋਊਗਾ ਛੋਟਾ ਮੋਟਾ ਗੈਂਗਸਟਰ। ਗੱਲ ਇਹ ਹੈਗੀ ਵੀ ਜਿਹੜਾ ਪੰਜਾਬ ਦੇ ਵਿੱਚ ਗੈਂਗਸਟਰ ਬਣਾ, ਨੌਜਵਾਨੀ ਸਾਡੀ ਗੈਂਗਸਟਰ ਬਣ ਰਹੀ ਆ ਤੇ ਇਹ ਕਰਾਉਣ ਵਾਲੇ ਕੌਣ ਆ? ਇਹ ਸਰਕਾਰਾਂ ਹੀ ਆ। ਲੋਰੈਂਸ ਬਿਸ਼ਨੋਈ ਨੂੰ ਕਿਹਨੇ ਰੱਖ ਰੱਖਿਆ ਜੇਲ੍ਹਾਂ ਦੇ ਵਿੱਚ? ਇਹ ਸਰਕਾਰਾਂ ਹੀ ਆ। ਕਿਉਂਕਿ ਜੇ ਇਹ ਗੱਲ ਕਰੀਏ ਇੱਕ ਪਾਸੇ ਜਿਵੇਂ ਪੰਜਾਬ ਦੇ ਵਿੱਚ ਅੱਜ ਤੋਂ ਕਈ ਸਾਲ ਪਹਿਲਾਂ ਕਾਨੂੰਨ ਇੱਕ ਲਾਗੂ ਸੀ, ਫਾਂਸੀ ਦਾ ਆਰਡਰ, ਮੌਤ ਦੀ ਸਜ਼ਾ ਮੌਤ। ਪਰ ਹੁਣ ਪਤਾ ਨਹੀਂ ਇੱਕ ਇਨਸਾਨ, ਜੇ ਗੱਲ ਕਰੀਏ ਲੋਰੈਂਸ ਬਿਸ਼ਨੋਈ ਦੀ, ਕਿੰਨੀਆਂ ਕੁ ਜਾਨਾਂ ਲੈ ਕੇ ਕਿੰਨੇ ਨੌਜਵਾਨ ਮਰਵਾਤੇ ਤੇ ਕਿੰਨੇ ਕੁ ਹਜੇ ਹੋਰ ਮਰਵਾਉਣੇ ਆ। ਬਾਬਾ ਸਿੱਦੀਕੀ ਜੇ ਗੱਲ ਕਰੀਏ, ਜਿਹੜਾ ਸਲਮਾਨ ਖਾਨ ਦੇ ਘਰ ਤੇ ਅਟੈਕ ਹੋ ਜਾਂਦਾ, ਉਹਦੇ ਤੇ ਵੀ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਰ ਬਚ ਜਾਂਦਾ। ਤੇ ਜੇ ਗੱਲ ਕਰੀਏ ਹੁਣ ਗਿੱਪੀ ਗਰੇਵਾਲ, ਉਹਦੇ ਘਰ ਤੇ ਵੀ ਅਟੈਕ ਹੁੰਦਾ। ਤੇ ਜੇ ਬਾਬਾ ਗੱਲ ਕਰੀਏ ਸਿੱਦੀਕੀ ਤਾਂ ਮੌਤ ਹੀ ਹੋ ਜਾਂਦੀ ਆ। ਤੇ ਪਰ ਇਹ ਰੋਜ਼ ਦੀਆਂ ਘਟਨਾਵਾਂ ਵਾਪਰ ਰਹੀਆਂ, ਗੈਂਗਸਟਰਾਂ ਵੱਲੋਂ ਧਮਕੀ ਜਿਹਨੂੰ ਜੀ ਕਰਦਾ ਦੇ ਦਿੰਦੇ ਆ, ਜਿਹਨੂੰ ਜੀ ਕਰਦਾ ਜੇਲ੍ਹ ਦੇ ਵਿੱਚੋਂ ਬੈਠੇ ਉਹਨੂੰ ਮਰਵਾ ਦਿੰਦੇ ਆ। ਸਿੱਧੂ ਮੂਸੇਵਾਲਾ ਵੀ ਜੇ ਮਰਵਾ ਕਹੀਏ ਗੱਲ, ਸਰਕਾਰਾਂ ਨੇ ਇੱਕ ਜਦੋਂ ਸਿਕਿਉਰਿਟੀ ਹਟਾਉਂਦੇ ਆ ਤਾਂ ਉਦੋਂ ਪੋਸਟਾਂ ਪੈ ਜਾਂਦੀਆਂ ਨਿਊਜ਼ ਬੰਨੀਓ ਵੀ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਹਟਾ ਦਿੱਤੀ ਗਈ। ਬਾਅਦ ਦੇ ਵਿੱਚ ਇਹ ਗੈਂਗਸਟਰਾਂ ਬੰਨੀਓ ਜਦੋਂ ਮਾਰ ਦਿੱਤਾ ਜਾਂਦਾ ਸਿੱਧੂ ਮੂਸੇਵਾਲੇ ਨੂੰ, ਪੋਸਟਾਂ ਪੈਂਦੀਆਂ, ਜ਼ਿੰਮੇਵਾਰੀ ਲੈਂਦੇ ਵੀ ਅਸੀਂ ਮਾਰਿਆ। ਜਿਵੇਂ ਲੋਰੈਂਸ ਬਿਸ਼ਨੋਈ, ਗੋਲਡੀ ਬਰਾੜ ਜਿਹੜਾ ਬਾਹਰ ਬੈਠਾ, ਤੇ ਇਹੋ ਜਿਹੇ ਮਾਮਲੇ ਸਾਡੇ ਪੰਜਾਬ ਦੇ ਵਿੱਚ ਹਰ ਰੋਜ਼ ਦੀਆਂ ਘਟਨਾਵਾਂ ਵਾਪਰ ਰਹੀਆਂ। ਤੇ ਜਿਹੜਾ ਹੁਣ ਆਹ ਮਾਮਲਾ ਇਹ ਕੁੜੀ ਦਾ, ਇਹ ਕੇਰਲ ਸੂਬਾ ਆਪਣੇ ਭਾਰਤ ਦੇ ਵਿੱਚ ਲੱਗਦਾ, ਇਹਨੂੰ ਵੀ ਹੁਣ ਮੌਤ ਦੇ ਘਾਟ ਉਤਾਰ ਦਿੱਤਾ ਜਾਊ। ਇਹ ਪਰਿਵਾਰ ਦਾ ਕਹਿਣਾ, ਜਿਹੜਾ ਉਹ ਨੌਜਵਾਨ ਜਦੋਂ ਮਰਦਾ, ਇਹਦੇ ਬੰਨੀਓ ਜਿਹੜੀ ਇਹ ਕੁੜੀ ਆ, ਇਹਦੇ ਬੰਨੀਓ 1 ਮਿਲੀਅਨ ਡਾਲਰ ਦੇਣ ਦੀ ਉਹਨਾਂ ਨੂੰ ਇੱਕ ਕਹਿਣ ਦਾ ਮਤਲਬ ਲਾਲਚ ਦਿੱਤਾ ਜਾਂਦਾ, ਪਰ ਉਹ ਪਰਿਵਾਰ ਸਾਫ਼ ਮਨਾ ਕਰ ਦਿੱਤਾ ਜਾਂਦਾ ਵੀ ਜਿਵੇਂ ਸਾਡੇ ਇੱਕ ਪੁੱਤ ਦੀ ਮੌਤ ਹੋਈ ਹੈ ਤੇ ਅਸੀਂ ਵੀ ਇਹਨੂੰ ਮਰਦਾ ਦੇਖਣਾ ਚਾਹੁੰਦੇ ਹਾਂ ਅੱਖਾਂ ਦੇ ਸਾਹਮਣੇ, ਤਾਂ ਇਹਨੂੰ ਫਾਂਸੀ ਦਾ ਆਰਡਰ, ਜਿਹੜਾ ਕਿ ਫਾਂਸੀ ਦਾ ਆਰਡਰ ਕੋਰਟ ਬੰਨੀਓ ਸੁਣਾ ਦਿੱਤਾ ਗਿਆ। ਹੁਣ ਇਹਨੂੰ ਫਾਂਸੀ ਕੱਲ੍ਹ ਨੂੰ 16 ਤਰੀਕ ਨੂੰ ਸੁਬਾਹ ਦਿੱਤੀ ਜਾਊਗੀ। ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਖਬਰ ਵੀ ਸਾਂਝੀ ਕਰਾਂਗੇ। ਪਰ ਜਿਹੜਾ ਅੱਜ ਦਾ ਟੌਪਿਕ, ਜਿਵੇਂ ਦਰਬਾਰ ਸਾਹਿਬ ਨੂੰ ਲੈ ਕੇ ਧਮਕੀ ਆ ਰਹੀ ਆ, ਤੇ ਜਿਹੜਾ ਇਹ ਵੀ ਇਹ ਧਮਕੀ ਦੇਣ ਵਾਲਾ ਉਹ ਸ਼ਖਸ ਦੀ ਪੂਰੀ ਇਨਕੁਆਇਰੀ ਕਰ ਰਹੀ ਆ ਪੰਜਾਬ ਪੁਲਿਸ, ਭਾਲ ਦੇ ਵਿੱਚ ਲੱਗੀ ਹੋਈ ਆ। ਪੰਜਾਬ ਪੁਲਿਸ ਘੱਟੋ ਘੱਟ ਭਾਰੀ ਗਿਣਤੀ ਦੇ ਵਿੱਚ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਆਲੇ ਦੁਆਲੇ ਉੱਥੇ ਪੰਜਾਬ ਪੁਲਿਸ ਪਹੁੰਚ ਜਾਂਦੀ ਹੈ। ਤੇ ਜਿਹੜੇ ਵੀ ਗੱਲ ਕਰੀਏ ਆਪਾਂ ਟੀਮਾਂ, ਜਿੱਥੇ ਵੀ ਕਿਤੇ ਕੋਈ ਬੰਬ ਗ੍ਰਨੇਡ ਦੀਆਂ ਡਿੱਗਦਾ ਜਿੱਥੇ, ਤਾਂ ਉਹ ਟੀਮਾਂ ਵੀ ਭੇਜੀਆਂ ਜਾਂਦੀਆਂ। ਇਹ ਬੰਬ ਜੇ ਕਿਤੇ ਡਿੱਗਦਾ ਤਾਂ ਉਹਨੂੰ ਹੈਂਡਲ ਕਰਨ ਵਾਸਤੇ ਜੇ ਕੋਈ ਡਿੱਗਦਾ ਵੀ ਆ ਤਾਂ ਉੱਥੇ ਟੀਮਾਂ ਪਹੁੰਚਦੀਆਂ। ਸਾਡੇ ਆਰਮੀ ਦੇ ਨੌਜਵਾਨ ਆ, ਜਿਵੇਂ ਐਸੇ ਲੋਟ ਜਿਹੜੇ ਆਪਾਂ ਗੱਲ ਕਰੀਏ ਪੈਰੋ ਕਮਾਂਡੋ ਤੇ ਪੰਜਾਬ ਪੁਲਿਸ ਤੇ ਕਈ ਤਰ੍ਹਾਂ ਦੀ ਮਿਲਟਰੀ ਆ ਚੁੱਕੀ ਉੱਥੇ। ਤੇ ਬਈ ਹੁਣ ਗੱਲ ਅੱਗੇ ਦੇ ਮਾਮਲੇ ਕੀ ਰਹਿਣਗੇ? ਪੰਜਾਬ ਦੇ ਵਿੱਚ ਦਿਨ ਬ ਦਿਨ ਘਟਨਾ ਵਾਪਰ ਰਹੀਆਂ ਤੇ ਜਿਹੜਾ ਇਸ ਕੁੜੀ ਨੂੰ ਲੈ ਕੇ ਵੀ ਇਹ ਖਬਰ ਵੀ ਸਾਂਝੀ ਜ਼ਰੂਰ ਕਰਨੀ ਸੀ ਤੇ ਜਿਹੜਾ ਬਈ ਇਹ ਦਰਬਾਰ ਸਾਹਿਬ ਨੂੰ ਲੈ ਕੇ ਇੱਕ ਧਮਕੀ ਆਉਂਦੀ ਆ ਇੱਕ ਅਣਪਛਾਤੇ ਬੰਨਿਓ, ਇਹ ਖਬਰ ਵੀ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।